ਜਲੰਧਰ ਦੇ ਆਬਕਾਰੀ ਵਿਭਾਗ ਦੇ ਪੰਜ ਫਲੋਰਾਂ ਦੇ ਵਿੱਚ ਲੱਗੀ ਭਿਆਨਕ ਅੱਗ। ਇਹਨਾਂ ਹੀ ਪੰਜ ਫਲੋਰਾਂ ਦੇ ਵਿੱਚ ਪਿਆ ਸੀ ਆਬਕਾਰੀ ਵਿਭਾਗ ਦਾ ਸਾਰਾ ਦਾ ਸਾਰਾ ਰਿਕਾਰਡ। ਆਏ ਦਿਨ ਹੀ ਅੱਗ ਲੱਗਣ ਦੀਆਂ ਘਟਨਾਵਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਹਨ। ਇਹਨਾਂ ਦੇ ਕਈ ਕਾਰਨ ਵੀ ਹੁੰਦੇ ਹਨ ਤੇ ਸਭ ਤੋਂ ਜ਼ਿਆਦਾ ਇਹ ਅੱਗ ਲੱਗਣ ਦੇ ਕਾਰਨ ਸ਼ਾਰਟ ਸਰਕਟ ਜਾਂ ਬਿਜਲੀ ਦੀ ਕਿਸੇ ਅਣਗਹਿਲੀ ਦੇ ਕਾਰਨ ਦੱਸੇ ਜਾਂਦੇ ਹਨ। ਇਸੇ ਤਰ੍ਹਾਂ ਦਾ ਇੱਕ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਆਬਕਾਰੀ ਵਿਭਾਗ ਦੇ ਵਿੱਚ ਤਕਰੀਬਨ 9 ਵਜੇ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਆਬਕਾਰੀ ਵਿਭਾਗ ਦੇ ਵਿੱਚ ਹੜਕੰਪ ਮਚ। ਲੋਕਾਂ ਨੇ ਦੱਸਿਆ ਕਿ ਪੰਜਵੇਂ ਫਲੋਰ ਦੇ ਉੱਪਰ ਤਾਰ ਦੀ ਸਪਾਰਕਿੰਗ ਕਾਰਨ ਇਹ ਅੱਗ ਲੱਗੀ ਹੈ। ਪਹਿਲਾਂ ਇਹ ਅੱਗ ਕਾਫੀ ਥੋੜ੍ਹੀ ਸੀ, ਜਿਸ ਨੂੰ ਬੁਝਾ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਫਿਰ ਜਦੋਂ 10 ਵਜੇ ਦੇ ਕਰੀਬ ਦੇਖਿਆ ਗਿਆ ਤਾਂ ਅੱਗ ਕਾਫੀ ਵੱਧ ਚੁੱਕੀ ਸੀ, ਜਿਸ ਨੂੰ ਬੁਝਾਉਣ ਦੇ ਲਈ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਤਕਰੀਬਨ ਅੱਠ ਗੱਡੀਆਂ ਆ ਚੁੱਕੀਆਂ ਸੀ, ਪਰ ਫਿਰ ਵੀ ਅੱਗ ਦੇ ਉੱਪਰ ਕਾਬੂ ਨਹੀਂ ਸੀ ਪਾਇਆ ਜਾ ਰਿਹਾ। ਇਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਕਾਫੀ ਸਮਾਂ ਲੱਗ ਗਿਆ, ਕਿਉਂਕਿ ਅੱਗ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਫੈਲ ਚੁੱਕੀ ਸੀ।
ਮੌਕੇ ਤੇ ਪਹੁੰਚੇ ਹੋ, ਜੀਐਸਟੀ ਭਵਨ 'ਚ ਅੱਗ ਲੱਗੀ ਹੈ, ਕਿੰਨੇ ਵਜੇ ਤੁਹਾਨੂੰ ਕੀ ਪਤਾ ਲੱਗਾ?
ਸਰ, ਅਸੀਂ ਅਤੇ ਆਪਣੇ ਸੇਠੀ ਕੰਪਲੈਕਸ 'ਚ ਅੱਗ ਲੱਗੀ ਸੀ ਜਿਹੜੀ ਸਵੇਰ ਦੀ, ਉਹਨੂੰ ਕੰਟਰੋਲ ਕਰ ਰਹੇ ਸੀ। ਉੱਥੇ ਹੀ ਜਿਸ ਤਰ੍ਹਾਂ ਹੀ ਆਪਣੇ ਜੁਆਇੰਟ ਕਮਿਸ਼ਨਰ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਏਡੀਸੀ ਸਾਹਿਬ ਦਾ, ਐਸਡੀਐਮ ਸਾਹਿਬ ਦਾ ਫੋਨ ਆਇਆ ਵੀ ਜੀਐਸਟੀ ਭਵਨ ਦੇ ਵਿੱਚ, ਲੇਕਿਨ ਉਦੋਂ ਪਹਿਲਾਂ ਸਾਨੂੰ ਕਾਲ ਆ ਚੁੱਕੀ ਸੀ ਵੀ ਪਾਸਪੋਰਟ ਦਫ਼ਤਰ ਦੇ ਲਾਗੇ ਅੱਗ ਲੱਗੀ ਹੈ। ਸਾਡੀਆਂ ਗੱਡੀਆਂ ਇੱਥੇ ਪਹੁੰਚ ਚੁੱਕੀਆਂ, ਪਰ ਆਪਾਂ ਕਨਫਿਊਜ਼ ਥੋੜ੍ਹੇ ਟਾਈਮ ਲਈ ਮੈਂ ਹੋ ਗਿਆ ਸੀ, ਗੱਡੀਆਂ ਸਾਡੀਆਂ ਵਰਕ ਕਰ ਰਹੀਆਂ ਸੀ ਵੀ ਜੀਐਸਟੀ ਭਵਨ ਦੇ ਵਿੱਚ ਕਿਤੇ ਅੱਗ ਹੋਰ ਤਾਂ ਨਹੀਂ ਲੱਗ ਗਈ, ਲੇਕਿਨ ਆ ਕੇ ਮੌਕੇ ਵੇਖਿਆ ਉਹੀ ਅੱਗ ਸੀ। ਲੋ ਪਾਸਪੋਰਟ ਦਫ਼ਤਰ ਦੇ ਲਾਗੇ ਲਾਗੇ ਹੋਣ ਕਰਕੇ ਕਨਫਿਊਜ਼ ਹੋ ਜਾਂਦੇ ਆ। ਅੱਗ ਇਹ ਸਾਡੀ ਕੰਟਰੋਲ ਹੋ ਜਾਏਗੀ ਲਗਭਗ। ਅਸੀਂ ਗੱਡੀਆਂ ਸਾਨੂੰ ਲੋੜ ਪੈਣ ਦੇ ਸਾਨੂੰ ਜਿਸ ਤਰ੍ਹਾਂ ਆਪਣਾ ਟੈਂਪਰੇਚਰ ਵੱਧ ਰਿਹਾ ਸੀ ਨਾ, ਉਸ ਹਿਸਾਬ ਨਾਲ ਲੱਗਦਾ ਹੈ। ਮੈਂ ਲੁਧਿਆਣੇ ਤੋਂ ਵੀ ਦੋ ਟੈਂਕਰ ਮੰਗਵਾ ਲਏ ਨੇ, ਲੇਕਿਨ ਸਾਨੂੰ ਉਹਦੀ ਲੋੜ ਨਹੀਂ ਪੈਣੀ।
ਇਹ ਕਿਹੜੀ ਜਗ੍ਹਾ ਤੇ ਲੱਗੀ, ਕਿੰਨਵੀਂ ਮੰਜ਼ਿਲ ਤੇ ਅੱਗ ਲੱਗੀ ਹੈ, ਕੀ
ਇਹ ਸਰ ਪੰਜਵਾਂ ਫਲੋਰ ਹੈਗਾ, ਜੀਐਸਟੀ ਭਵਨ ਹੈਗਾ। ਇਹਦੇ ਵਿੱਚ ਮੇਰੇ ਖਿਆਲ ਆਫਿਸ ਏਰੀਆ ਹੀ ਆ, ਬਹੁਤਾ ਨਹੀਂ ਹੈ ਮੇਰੇ ਖਿਆਲ, ਕੋਈ ਇੰਡਸਟਰੀ ਵਗੈਰਾ ਨਹੀਂ, ਆਫਿਸ ਏਰੀਆ ਹੀ ਲੱਗਦਾ ਹੈਗਾ। ਬਾਕੀ ਅਸੀਂ ਅੰਦਰ ਜਾ ਕੇ ਨਾ ਪੁੱਛਗਿੱਛ ਕੀਤੀ ਨਾ ਸਾਨੂੰ।
ਰਿਕਾਰਡ ਰੂਮ ਹੈ ਉੱਪਰ?
ਸਰ, ਨਹੀਂ, ਅਜੇ ਤੱਕ ਅੰਦਰ ਨਹੀਂ। ਧੂੰਆਂ ਨਹੀਂ, ਗੱਡੀਆਂ ਦੀ ਕੋਈ ਐਂਟਰੀ ਨਹੀਂ, ਕੋਈ ਗਿਣਤੀ ਨਹੀਂ ਹੈ। ਗੱਡੀਆਂ ਜਿਹੜੀਆਂ ਹੋਣ ਡੀਆਂ ਖਾਲੀ ਭਰ ਕੇ ਰਿਲਾਇੰਸ ਮਾਲ ਤੋਂ, ਇੱਧਰੋਂ ਐਮਬੀਡੀ ਮਾਲ ਤੋਂ ਜਾਂ ਇੱਥੋਂ ਬੱਸ ਸਟੈਂਡ ਤੋਂ, ਜਿੱਥੋਂ ਵੀ ਆਪਾਂ ਭਰ ਭਰ ਕੇ ਲਈ ਆ ਰਹੇ ਹਾਂ। ਕੋਈ ਗੱਲ ਨਹੀਂ, ਗੱਡੀਆਂ ਜਿੰਨੀਆਂ ਵੀ ਲੱਗਣ, ਆਹ ਕੰਟਰੋਲ ਕਰਨਾ, ਬਚਾਉਣਾ। ਅੱਗ ਨੂੰ ਦੋਵੇਂ ਪਾਸਿਓਂ ਆਪਾਂ ਐਂਟਰੀ ਕਰਕੇ ਕੰਟਰੋਲ ਕਰ ਲਿਆ, ਲੇਕਿਨ ਅਜੇ ਤੱਕ ਸਾਡੀ ਉੱਪਰਲੇ ਫਲੋਰ 'ਚ ਪੂਰੀ ਐਂਟਰੀ ਬਾਕੀ ਹੈਗੀ।
ਸ਼ਾਪ ਤੇ ਰਹਿੰਦੇ ਆ ਜੀ, ਉਹ ਉਹਨਾਂ ਨੇ ਮਿੰਟੋ ਮਿੰਟੀ ਬਿਲਡਿੰਗਾਂ ਦੇ ਵਿੱਚ ਘੁੰਮੇ ਵੀ ਕੀ ਗੱਲ ਹੋ ਗਈ ਆ। ਜੀ। ਉਹਨਾਂ ਨੂੰ ਪਤਾ ਲੱਗਾ ਵੀ ਧੂੰਆਂ ਹੋ ਗਿਆ। ਫਿਰ ਉਹਨਾਂ ਨੇ ਇਹਨਾਂ ਦੇ ਸੀਨੀਅਰ ਅਧਿਕਾਰੀਆਂ ਦੇ, ਆਬਕਾਰੀ ਵਿਭਾਗ ਵਾਲਿਆਂ ਨੂੰ ਦੱਸਿਆ ਅਸੀਂ ਵੀ ਆਹ ਚੀਜ਼ ਆ। ਫਿਰ ਪੂਰੀ ਜਿੰਨੇ ਬਿਲਡਿੰਗ ਦੇ ਵਿੱਚ ਸਟਾਫ ਆ, ਉਹਨਾਂ ਨੂੰ ਮੰਨ ਲਓ ਬਿਲਡਿੰਗ ਜਿਹੜੀ ਆ ਮਿੰਟੋ ਮਿੰਟੀ ਖਾਲੀ ਕਰਾਈ ਗਈ। ਲਾਗੇ ਗੱਡੀਆਂ ਵਗੈਰਾ ਖੜ੍ਹੀਆਂ ਸੀਗੀਆਂ, ਇਹ ਗੱਡੀਆਂ ਬਾਹਰ ਬੇਸਮੈਂਟ ਤੋਂ ਕਢਾਈਆਂ ਗਈਆਂ ਜੀ। ਕੋਈ ਜਾਨੀ ਮੰਨ ਲਓ ਉੱਦਾਂ ਤਾਂ ਨੁਕਸਾਨ ਹੈਗਾ ਵਾ ਬਿਲਡਿੰਗ ਦੇ ਰਿਕਾਰਡ ਦਾ, ਬਹੁਤ ਜ਼ਿਆਦਾ ਅੱਗ ਲੱਗ ਗਈ ਇੱਕਦਮ, ਪਰ ਪਰਮਾਤਮਾ ਦਾ ਸ਼ੁਕਰ ਆ ਵੀ ਕੋਈ ਇਹੋ ਜਿਹੀ ਜਾਨ ਮਾਲ ਦੀ ਨਹੀਂ ਹੋਈ। ਉੱਤੇ ਜਿਹੜੇ ਮੁਲਾਜ਼ਮ ਸੀ ਉਹਨਾਂ ਦਾ ਅਸਲਾ ਵੀ ਸੀਗਾ, ਅਸਲੇ ਨੂੰ ਤੁਰੰਤ ਬਾਹਰ ਕੱਢਿਆ ਗਿਆ ਵਾ, ਲਿਆਂਦਾ ਗਿਆ ਵਾ ਵੀ ਬਾਕੀ ਸੁਰੱਖਿਅਤ, ਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੱਦਿਆ ਗਿਆ ਵਾ, ਜੋ ਕਿ ਬਹੁਤ ਤੁਰੰਤ ਹੀ ਚੰਦ ਹੀ ਮਿੰਟਾਂ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਆ ਹੁਣ, ਤੇ ਉਹ ਅੱਗ ਤੇ ਕਾਬੂ ਪਾਇਆ ਜਾ ਰਿਹਾ, ਪਰ ਅੱਗ ਜ਼ਿਆਦਾ ਹੋਣ ਕਰਕੇ ਇਹ ਕੁਝ ਟਾਈਮ ਲੱਗੂਗਾ ਜੀ।
ਜਦੋਂ ਅੱਗ ਲੱਗੀ ਉੱਪਰ
ਅੱਗ ਲੱਗੀ ਹੈ, ਅੱਗ ਦਾ ਕਾਰਨ ਪਤਾ ਲੱਗਿਆ ਹੈਗਾ?
ਅੱਗ ਦਾ ਹਜੇ ਕੋਈ ਨਹੀਂ ਮੰਨ ਲਓ ਪਤਾ ਲੱਗਾ, ਸਿਰਫ ਧੂੰਆਂ ਨਿਕਲਿਆ, ਹੋ ਸਕਦਾ ਵੀ ਸ਼ਾਰਟ ਸਰਕਟ ਹੋਇਆ ਹੋਵੇ।
ਇਹ ਕਿੱਦਾਂ ਅੱਗ ਪੰਜਵੀਂ ਫਲੋਰ ਤੇ ਲੱਗੀ ਹੋਈ ਹੈ, ਅੱਗ ਦੇ ਰਾਹ ਵੀ ਜਿਹੜਾ ਨਹੀਂ ਮਿਲਦਾ ਪਿਆ ਹੈਗਾ ਦਫ਼ਤਰ ਦੇ।
ਰਾਹ ਇਦਾਂ ਜੀ, ਇਹਦੀ ਜਿਹੜੀ ਹੈਗਾ ਵਾ ਪੌੜੀਆਂ ਜਰੀਆ ਹੈਗਾ ਵਾ ਇੱਕ, ਤੇ ਪੌੜੀਆਂ ਦੇ ਬਾਕੀ ਜਿਹੜੀ ਬਿਲਡਿੰਗ ਆ, ਇਹਦੇ ਬਿਲਡਿੰਗ ਦੇ ਚਾਰ ਚੁਫੇਰੇ ਗੈਲਰੀ ਆ, ਤੇ ਜਿੱਧਰਲੇ ਪਾਸੇ ਗੈਲਰੀ ਆ, ਉਹ ਤੋਂ ਦੂਸਰੇ ਪਾਸੇ ਦੀ ਕੋਈ ਰਸਤਾ ਹੈ ਨਹੀਂਗਾ ਹੋਰ ਇਲਾਵਾ ਇਸ ਤੋਂ। ਤੇ ਉਹ ਗੈਲਰੀ ਹੋਣ ਕਰਕੇ ਵੀ ਪ੍ਰੋਪਰ ਪਹਿਲਾਂ ਅੱਗ ਤੇ ਕਾਬੂ ਫਾਇਰ ਬ੍ਰਿਗੇਡ ਦੀ ਉੱਥੇ ਤੱਕ ਪਾਈਪਾਂ ਨਹੀਂ ਪਹੁੰਚੀਆਂ।
ਜਾਨੀ ਨੁਕਸਾਨ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਕੋਈ ਨਹੀਂ।
ਪਾਰਟਿਕੂਲਰ ਰਿਕਾਰਡ ਰੂਮ ਹੈ ਜਾਂ ਉਹਦਾ ਸਟੋਰ ਰੂਮ ਬਣਾਇਆ ਗਿਆ ਇਹਨੂੰ?
ਹਾਂਜੀ।
ਪਾਰਟਿਕੂਲਰ ਰਿਕਾਰਡ ਰੂਮ ਹੈ ਤੁਹਾਡਾ ਸਾਰਾ?
ਇਹ ਜਿਹੜੇ ਦਫ਼ਤਰ ਹੈ ਜੀ ਇਹ।
ਆਜੋ ਹੁਣ ਪਿੱਛੇ ਨੂੰ ਆਜੋ। ਮੌਕੇ ਤੇ ਪਹੁੰਚੇ ਹੋ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ, ਤੁਸੀਂ ਵੀ ਜਾਇਜ਼ਾ ਲੈਂਦੇ ਹੋ, ਕਾਰਨ ਕੀ ਲੱਗਿਆ ਜੀਐਸਟੀ ਭਵਨ ਤੇ?
ਕਾਰਨ ਦਾ ਹਾਲੇ ਐਟ this stage ਕਾਰਨ ਬਾਰੇ ਨਹੀਂ ਦੱਸਿਆ ਜਾ ਸਕਦਾ, ਕਿਉਂਕਿ ਮੇਨ ਸਾਡਾ ਜਿਹੜਾ ਕੰਸਰਨ ਹੈ ਉਹ ਅੱਗ ਬੁਝਾਉਣ ਤੇ ਹੈ। ਸਾਡੀ ਪੰਜ ਗੱਡੀਆਂ ਇਸ ਟਾਈਮ ਆਪਰੇਸ਼ਨਲ ਹੈ, ਬਾਕੀ ਗੱਡੀਆਂ ਅਸੀਂ ਕਰਤਾਰਪੁਰ ਤੇ ਫਗਵਾੜਾ ਕਮੇਟੀ ਤੋਂ ਰੈਕੁਜੀਸ਼ਨ ਕਰ ਲਈਆਂ ਤੇ ਲੁਧਿਆਣਾ ਵੀ ਮੈਸੇਜ ਦੇ ਦਿੱਤਾ। ਲੇਕਿਨ ਜੋ ਮੌਕਾ ਦੇਖਣ ਤੋਂ ਲੱਗ ਰਿਹਾ ਕਿ ਅੱਗ ਦੀ ਲਪਟਾਂ ਬੁਝ ਗਈਆਂ, ਧੂੰਆਂ ਨਿਕਲਦਾ ਪਿਆ। ਜਦੋਂ ਕੰਪਲੀਟ ਚੰਗੀ ਤਰ੍ਹਾਂ ਅੱਗ ਬੁਝ ਜਾਏਗੀ, ਉਸ ਤੋਂ ਬਾਅਦ ਕਾਰਨ ਬਾਰੇ ਦੱਸਿਆ ਜਾ ਸਕਦਾ ਜੀ।
ਅੱਗ ਦਾ ਪਤਾ ਲੱਗੇ ਕਾਰਨ ਕੀ ਹੈ? ਅਫਸਰ ਕੰਮ ਕਰ ਰਹੇ ਸੀ ਅੰਦਰ?
ਨਹੀਂ ਭਾਜੀ, ਇਸ ਬਾਰੇ ਐਟ this stage ਕੁਝ ਨਹੀਂ ਦੱਸਿਆ ਜਾ ਸਕਦਾ, ਕਿਉਂਕਿ ਅਸੀਂ ਜਦੋਂ ਆਏ ਅੱਗ ਚੱਲਦੀ ਪਈ ਸੀ। ਸਾਡਾ ਮੇਨ ਕੰਸਰਨ ਅੱਗ ਬੁਝਾਉਣ ਦੇ ਉੱਪਰ ਇਸ ਟਾਈਮ ਹੈ।
ਕੀ ਇਹ ਉੱਪਰ ਕਿੰਨਵੀਂ ਮੰਜ਼ਿਲ ਤੇ ਅੱਗ ਹੈ? ਕੀ ਅੰਦਰ ਸਮਾਨ ਹੈ?
ਇਹ ਪੰਜਵੀਂ ਫਲੋਰ ਤੇ ਇੱਕ ਅੱਗ ਹੈ ਜੀ।
ਕੀ ਇਹ ਸਮਾਨ ਕੀ ਹੈ, ਰਿਕਾਰਡ ਰੂਮ ਹੈਗਾ ਜਾਂ ਕੋਈ?
ਨਹੀਂ, ਇਹਦਾ ਦਫ਼ਤਰ ਦੇ ਬੰਦੇ ਦੱਸ ਸਕਦੇ ਜਿਨ੍ਹਾਂ ਦੀ ਬਿਲਡਿੰਗ ਹੈ ਜੀ, ਉਹ ਇਸ ਦਫ਼ਤਰ ਨੂੰ ਕਿਸ ਕੰਮ ਵਾਸਤੇ ਇਸਤੇਮਾਲ ਕਰਦੇ ਆ।